ਆਥ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਲਿਖਿਆ ਤੇ ਦੋਹਰਾ ਵਾਸੀ ਸਭ ਸ੍ਰੀ ਖਾਲਸਾਪੁਰ ਆਨੰਦ ਸਿਰ ਮੌਰ ਦਇਆ ਸਿੰਘ ਸ੍ਰੀ ਸਤਗੁਰੂ ਵਸਤ ਸਦਾ ਜਿਹ ਠਾਰ ਸਵਈਆ ਵਾਸੀ ਲਾਹੌਰ ਵਿਖੇ ਦਇਆ ਸਿੰਘ ਸੋਭਤੀ ਛੱਤਰ ਸੂਬੰਸ ਵਿਖੇ ਅਵਤਾਰੀ ਸਾਹਿਬ ਸਿੰਘ ਪੁਰੀ ਦੇ ਸਦਚਨ ਹਸੈਣ ਅਵਤਾਰ ਕਹਿ ਮਤ ਧਾਰੀ ਹਿੰਮਤ ਸਿੰਘ ਪੁਰੀ ਜਗਨਨਾਥ ਪੂਰਬ ਫੰਦ ਕਹੋ ਮਤ ਸਾਰੀ ਧੰਨਾ ਸੋ ਵੰਸ ਵਿਖੈ ਅਵਤਾਰ ਸ੍ਰੀ ਧਰਮ ਸਿੰਘ ਮਹਾ ਸੁਭ ਕਾਰੀ ਦੁਹਰਾ ਪੰਚਮ ਮੁਹਕਮ ਸਿੰਘ ਜੀ ਨਾਮਦੇਵ ਅਵਤਾਰ ਆਦ ਰੂਪ ਸ੍ਰੀ ਖਾਲਸਾ ਜਨਤ ਜਨਮ ਸੁਧਾਰ ਦੇਵਾ ਸਿੰਘ ਫਨ ਰਾਮ ਸਿੰਘ ਟਹਲ ਸਿੰਘ ਮਤ ਤੀਰ ਈਸਰ ਸਿੰਘ ਬਰ ਫਤਿਹ ਸਿੰਘ ਇਹ ਪੰਚੇ ਮੁਕਤੇ ਬਰਬੀਰ ਸਵਈਆ ਆਚਤ ਆਦ ਅਨੰਤ ਸੋ ਸੁੰਦਰ ਖੋਜਤ ਹੈ ਜਿਹ ਕੋ ਸੁਰ ਰਾਈ ਸਾਤ ਆਕਾਸ ਪਤਾਰਨ ਭੀਤਰ ਰਾਜਤ ਹੈ ਜਿਹ ਕੀ ਪ੍ਰਭਤਾਈ ਰਾਜਨ ਇੰਦ ਗਜੇਂਦਰ ਨਾਚਲ ਸ੍ਰੀ ਗੁਰੂ ਗੋਬਿੰਦ ਸਿੰਘ ਪ੍ਰਭੂ ਸੁਖਦਾਈ ਸ੍ਰੀ ਮੁਖ ਤੇ ਕਛ ਬੋਲਤ ਹੈ ਮੋਹੇ ਅੰਮ੍ਰਿਤ ਦੇਹੋ ਸਭੈ ਮਿਲ ਭਾਈ ਸਵਈਆ नीचे न जातन के हम बारिक तोहे करुणा कर कैसे निवाजे कंचन भए मनूर होते जम आदिक के सबहि डर भाजे ऊच भए सबहि जग में कर ले आजुद बस्ता मद गाजे तो पद पंकज के बलते जन जंत भए खंड पार्थ राजे ਸੇਸ ਸੁਰੇਸ ਦਨੇ ਸਨ ਸੇਸ ਪਸੇਸ ਖੋਜਤ ਹੈ ਜਿਹ ਕੋ ਅਜ ਤੋਰੀ ਸਿੱਧ ਮੁਨੀ ਮਨ ਨਾਰਦ ਸੇ ਜਾਚਤ ਹੈ ਬਰ ਲੱਖ ਕਰੋਰੀ ਕਿੰਨਰ ਜਛ ਪੁਜੰਗ ਧਰਾ ਧਰ ਸੇਵਤ ਹੈ ਜਿਹ ਕੋ ਨਿਸ ਪੋਰੀ ਸੋ ਗੁਰ ਪੂਰਨ ਅੰਮ੍ਰਿਤ ਮੰਗਤ ਖਾਲਸੇ ਅਗਰ ਖਰਿਓ ਕਰ ਜੋਰੀ ਖੀਰ ਸਮਾਨ ਸਦਾ ਗੁਰ ਪੂਰਨ ਲਾਲ ਰਤਨ ਭਰੇ ਜੇ ਮਾਹੀ ਅਮਰਤ ਤੇਨ ਸਸੀ ਤਰ ਕੋਟਕ ਕੌਣ ਗਣ ਗਣਤੀ ਕਿਛ ਨਾਹੀ ਰਿੱਧ ਸੋ ਸਿੱਧ ਪਦਾਰਥ ਚਾਰ ਵਸੇ ਜਹ ਕੀ ਪਗ ਕੀ ਰਜ ਸਾਹੀ ਸੋ ਗੁਰ ਪੂਰਨ ਅੰਮ੍ਰਿਤ ਮੰਗਤ ਕੌਤਕ ਸੰਤ ਲਖਿਓ ਮਨ ਮਾਹੀ ਕੁੰਡਲਿਆ ਛੰਦ ਅੰਤਰ ਜਾਮੀ ਮੋਰ ਪ੍ਰਭ ਸਭ ਵਿਧ ਜਾਣਨ ਹਾਰ ਪੰਥੋ ਪਾਵਨ ਕਾਰਨੇ ਕਲ ਮਹਿਲਿਆ ਅਵਤਾਰ ਕਲ ਮਹਿਲਿਆ ਅਵਤਾਰ ਦੀਨ ਪ੍ਰਭ ਦਿਆਲ ਸੁਆਮੀ ਜੀ ਕੀ ਜਾਣਨ ਹਾਰ ਸਗਲ ਘਟ ਅੰਤਰ ਜਾਮੀ ਲੀਨੇ ਸੰਗੀ ਨਾਲ ਜਿਨਾਂ ਰਾਲ ਭਗਤ ਕਮਾਈ ਪੰਜ ਪਿਆਰੇ ਸੰਗ ਨਾਮ ਕਹੇ ਦਿਨ ਸੁਨਾਈ ਪ੍ਰਥਮ ਹੈ ਗੁਰੂ ਗੋਬਿੰਦ ਸਿੰਘ ਸੋਢੀ ਜਿਹੇ ਜਮਾ ਪਟਨੇ ਲੀਆ ਅਵਤਾਰ ਬਹਰ ਅਨੰਦਪੁਰ ਧਾਮ ਦਿਆ ਸਿੰਘ ਸੋਭਤੀ ਛਤਰੀਪੁਰੀ ਲਉ ਜਨਮ ਲੀਆ ਜਿਸ ਹੈ ਸੇ ਲਵ ਅਵਤਾਰ RAM ਪਕਰਿਓ ਹੈ ਜਿਸ ਮੁਹਕਮ ਸਿੰਘ ਛੀਪਾ ਦਵਾਰਵਤੀ ਜਿਹ ਧਾਮ ਨਾਮਦੇਵ ਜੀ ਉੱਤਰੇ ਸੰਤ ਸਵਾਰਣ ਕਾਮ ਸਾਹਿਬ ਸਿੰਘ ਸ਼ਹੀਦ ਬਿਦਰ ਤੇ ਸ ਜਨਮ ਪਛਾਨੋ ਹੈ ਸੀ ਨਾ ਹੀ ਸਿੱਖ ਸੈਣ ਕੇ ਲਖਣ ਜਾਨੋ ਧਰਮ ਸਿੰਘ ਹਠੀਲਾ ਜੱਟ ਵਖਾਨੀਐ ਹਸਤਨਾਪੁਰ ਕਾ ਜਨਮ ਸੋ ਧੰਨਾ ਜਾਨੀਐ ਹਿੰਮਤ ਸਿੰਘ ਨਿਹੰਗ ਸਿੰਘ ਝੀਵਰ ਫੰਦਕ ਜਾਨ ਇਨ ਪੰਚਨ ਕੋ ਦੇਕ ਹੁਣ ਇਨਤ ਲਿਓ ਸੁਜਾਨ ਦੋਹਰਾ ਸਿਰ ਗੁੰਮਿਏ ਮੀਣੀਏ ਮਸੰਦੀਏ ਜਾਨ RAM ਰਾਈਏ ਧੀਰ ਮੱਲੀਏ ਇਨ ਸਉ ਮੇਲ ਨਾ ਮਾਨ ਜੋ ਜੋ ਗੁਰ ਕੇ ਮੰਤਰ ਹੀਣ ਮੋਹ ਮਨੈ ਧੀਆ ਮਾਰ ਇਨ ਸੰਗ ਮੇਲ ਨਾ ਕੀ ਜਾਈ ਇਹ ਆਖੀ ਕਰਤਾਰ ਗੁਰ ਸਿੱਖਾਂ ਕੀ ਤਹ ਲੋਕ ਮਾਵਣੀ ਗੁਰ ਮੰਤਰ ਰੱਖਣਾ ਚੀਤ ਬੰਸ ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ ਜੋ ਜੋ ਗੁਰ ਕੇ ਮੰਤਰ ਕੋ ਰਖਉ ਹਿਰਦਾ ਤਾਰ ਤਿਸ ਕੋ ਬਾਹੀਂ ਪਕੜ ਕੇ ਰੱਖਉ ਆਪਣੇ ਦਵਾਰ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ ਇਹ ਮੂਲ ਮੰਤਰ ਜੋ ਪੜ੍ਹ ਸੁਣਾ ਸੋ ਨਾਹੀ ਜਮ ਪਰ ਜਾਹੇ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ ਇਹ ਮੂਲ ਮੰਤਰ ਜੋ ਪੜ੍ਹ ਸੁਣਾ ਸੋ ਨਾਹੀ ਜਮ ਪਰ ਜਾਹੇ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ ਇਹ ਮੂਲ ਮੰਤਰ ਜੋ ਪੜਾ ਸੁਣਾ ਸੋ ਨਾਹੀ ਜਮ ਪਰ ਜਾਹੇ ਇਤ ਸ੍ਰੀ ਮੂਲ ਮੰਤਰ ਸੰਪੂਰਨਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ